ਰੰਗੇ ਜਾਣ واسطے، جیویں کل ہولی ਸੀ ਜਾਂ اج ਹੋਲੀ ਆ، ایتھے ਰੰਗ ਮਾਰਫਤ ਦਾ، ਤਸੱਵੁਫ ਦਾ ਚੜ੍ਹਦਾ। ਤੇ ਜਿਹੜੀ ਮੁਹੱਬਤ ਏ، ਇਸ਼ਕ ਏ، ਇਹ ਫਿਤਰਤਨ ਰੋਸ਼ਨੀ ਦਾ ਨਾਮ ਹੈ، ਨੂਰ ਦਾ ਨਾਮ ਹੈ। ਇਹਦੇ ਵਿੱਚ ਅੰਧੇਰੇ ਲਈ ਕੋਈ ਜਗ੍ਹਾ ਨਹੀਂ۔ ਰੋਸ਼ਨੀ ਦੀ ਫਿਤਰਤ, ਸੁਭਾਅ ਸਿਰਫ ਰੋਸ਼ਨ ਕਰਨਾ ਹੈ। ਅੰਧੇਰਾ ਕਿਤੇ ਵੀ ਐਗਜ਼ਿਸਟ ਨਹੀਂ ਕਰਦਾ، ਕਿਤੇ ਨਜ਼ਰ ਹੀ ਨਹੀਂ ਆਉਂਦਾ، ਉਹਦਾ ਅਸਤਿਤਵ ਹੀ ਨਹੀਂ ਹੈ। ਬਸ ਰੋਸ਼ਨ ਸੁਬਹ ਰਾਤ ਤੋਂ ਜਦੋਂ ਸੂਰਜ ਚੜ੍ਹਦਾ ਹੈ، ਫਿਰ ਰਾਤ ਪੈਂਦੀ ਹੈ، ਸੂਰਜ ਦਿਨ ਭਰ ਰੋਸ਼ਨੀ ਕਰਦਾ ਹੈ۔ ਰਾਤ ਨੂੰ ਸਾਇੰਸ ਨੇ ਜੋ ਇਜਾਦ ਕੀਤੇ, ਜਾਂ ਪਹਿਲਾਂ ਗੈਸ ਵਗੈਰਾ ਦੀਵੇ ਹੁੰਦੇ ਸੀ، ਉਦੋਂ ਤੋਂ ਲੈ ਕੇ ਹੁਣ ਤੱਕ ਰੋਸ਼ਨੀ ਦਾ ਸੁਭਾਅ ਸਿਰਫ ਰੋਸ਼ਨ ਕਰਨਾ، ਉਹਨੂੰ ਪਤਾ ਵੀ ਨਹੀਂ ਹਨੇਰਾ ਕੀ ਚੀਜ਼ ਹੈ। ਤੇ ਮੁਹੱਬਤ ਆਪਣੇ ਆਪ ਵਿੱਚ ਰੋਸ਼ਨੀ ਆ। ਮੈਨੂੰ ਇਸ ਦਰ ਦੀ ਨੌਕਰੀ، ਇਸ ਦਰ ਦੀ ਗੁਲਾਮੀ ਬਖਸ਼ੀ ਗਈ ਸੀ ਤੇ ਨਾਲ ਹੀ ਇਹ ਹਦਾਇਤ ਕਰ ਦਿੱਤੀ ਗਈ ਸੀ ਕਿ ਸਿਰਫ ਮੁਹੱਬਤ ਕਰਨੀ ਹੈ، ਨਾ ਕੋਈ ਨਾ ਉੱਚਾ ਤੇ ਨਾ ਕੋਈ ਨੀਵਾਂ، ਨਾ ਕੋਈ ਵੱਡਾ ਤੇ ਨਾ ਕੋਈ ਛੋਟਾ। ਮੁਹੱਬਤ ਦਾ ਇੱਥੋਂ ਦਰਿਆ ਵਹਿੰਦਾ ਹੈ। ਕੋਸ਼ਿਸ਼ ਅਸੀਂ ਕਰਨੀ ਹੈ، ਜਿਵੇਂ ਬਾਪੂ ਜੀ، ਮੇਰੇ ਪਿਆਰੇ ਬਾਪੂ ਜੀ، ਤੁਹਾਡੇ ਪਿਆਰੇ ਬਾਪੂ ਜੀ ਲਾਲ ਬਾਦਸ਼ਾਹ، ਕਿਸੇ ਇੱਕ ਜ਼ਾਤ، ਕਿਸੇ ਇੱਕ ਨਗਰ، ਕਿਸੇ ਇੱਕ ਮੁਹੱਲੇ ਨਾਲ ਨਹੀਂ ਬੱਝੇ ਰਹੇ। ਪੂਰੀ ਦੁਨੀਆ 'ਚ، ਪੂਰੇ ਪੰਜਾਬ 'ਚ ਹਰ ਬੰਦਾ ਕਹਿੰਦਾ ਵੀ ਬਾਪੂ ਜੀ ਮੇਰੇ ਘਰ ਵੀ ਆਏ، ਮੇਰੇ ਘਰ ਵੀ ਆਏ، ਮੇਰੇ ਘਰ ਵੀ ਆਏ। ਇਸ ਤਰ੍ਹਾਂ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਇੱਕ ਛੋਟੇ ਜਿਹੇ ਦਾਇਰੇ 'ਚ ਨਹੀਂ ਬੰਨ੍ਹਣਾ। ਜਿੱਦਾਂ ਪੂਰੀ ਦੁਨੀਆ ਤੋਂ ਉਹਨਾਂ ਦੇ ਜ਼ਾਇਰੀਨ ਆਉਂਦੇ ਨੇ، ਉਹਨਾਂ ਦੇ ਆਸ਼ਿਕ ਆਉਂਦੇ ਨੇ، ਤੇ ਇੱਥੇ ਲਿਖਿਆ ਵੀ ਇਹ ਹੁੰਦਾ ਕਿ ਲਾ ਜ਼ਾਤ، ਲਾ ਮਜ਼ਹਬ، ਲਾ ਮਕਾਨ। ਇੱਥੇ ਆਉਣ ਵਾਲੇ ਦੀ ਆਇਡੈਂਟੀਫਿਕੇਸ਼ਨ ਨਹੀਂ ਪੁੱਛੀ ਜਾਂਦੀ، ਕਿਹੜੇ ਧਰਮ ਨਾਲ ਵਾਬਸਤਾ ਹੈ، ਕਿਹੜੀ ਜ਼ਾਤ ਨਾਲ। ਸਭ ਇਨਸਾਨ ਆ، ਮਾਲਕ ਦੇ ਬਣਾਏ। ਸੋ ਮੇਰੀ ਇਹੀ ਬੇਨਤੀ ਹੈ ਕਿ ਮੁਹੱਬਤ ਕਰਦੇ ਰਹਿਣਾ ਬਸ، ਨਫ਼ਰਤ ਲਈ ਕੋਈ ਜਗ੍ਹਾ ਨਹੀਂ ਇਸ ਦਰਬਾਰ ਤੇ। ਔਰ ਇੱਕ ਜ਼ਰੂਰੀ ਮੈਂ ਤੁਹਾਡੇ ਨਾਲ ਬੇਨਤੀ ਕਰਨੀ ਸੀ ਕਿ ਜਿਉਂ-ਜਿਉਂ ਐਕਸਪੈਂਸ਼ਨ ਹੋ ਰਹੀ ਆ، ਸੰਗਤ ਵੱਧ ਰਹੀ ਆ، ਜਗ੍ਹਾ ਦੀ ਜ਼ਰੂਰਤ ਵੀ ਵੱਧ ਰਹੀ ਆ، ਹਰ ਸ਼ੈ ਦੀ ਜ਼ਰੂਰਤ ਵੱਧ ਰਹੀ ਆ، ਤਿਉਂ-ਤਿਉਂ ਪ੍ਰਬੰਧਕਾਂ ਦੀ ਜ਼ਰੂਰਤ ਵੀ ਵੱਧ ਰਹੀ ਆ। ਟਰਸਟ ਦੇ ਜਿੰਨੇ ਮੈਂਬਰ ਨੇ، ਬਾਖੂਬੀ ਸੇਵਾ ਨਿਭਾਉਂਦੇ ਨੇ، ਉਹ ਅਲੱਗ-ਅਲੱਗ ਫੀਲਡ ਦੇ ਬੰਦੇ ਨੇ।
ਸਰਦੇ ਪੁੱਜਦੇ ਬੰਦੇ ਨੇ। ਉਹ ਦਰਬਾਰ ਦੇ ਜੋ ਵੀ 1 ਰੁਪਈਆ ਵੀ ਅਗਰ ਚੜ੍ਹੇ, ਸੰਗਤ ਦਾ ਪੈਸਾ ਸੰਗਤ ਤੇ ਖਰਚਣ ਵਾਲੇ ਲੋਕ ਨੇ। ਅੱਗੋਂ ਹੁਣ ਐਕਸਪੈਂਸ਼ਨ ਲਈ ਇਹਨੂੰ ਥੋੜ੍ਹਾ ਹੋਰ ਮੈਂਬਰਾਂ ਦੀ ਜ਼ਰੂਰਤ ਹੈ। ਸੋ ਸਾਨੂੰ ਜਿਵੇਂ ਜਿਵੇਂ ਕੰਮ ਵਧ ਰਿਹਾ, ਸਾਡੀ ਆਪਣੀ ਜ਼ਰੂਰਤ ਹੈ। ਔਰ ਮੈਂ ਬਾਪੂ ਜੀ ਤੋਂ ਰੂਹਾਨੀ ਤੌਰ ਤੇ ਇਜਾਜ਼ਤ ਲੈ ਕੇ, ਸੰਗਤ ਤੋਂ ਇਜਾਜ਼ਤ ਲੈ ਕੇ, ਕੀ ਮੈਂ ਅਨਾਉਂਸ ਕਰ ਸਕਦਾ ਕੁਝ ਹੋਰ ਮੈਂਬਰ ਪਾਏ ਜਾ ਸਕਦੇ ਆ? ਇਹ ਪੰਚਾਇਤ ਲੱਗੀ ਹੋਈ ਸਮਝੋ, ਪਾਏ ਜਾ ਸਕਦੇ ਆ? ਹੱਥ ਖੜ੍ਹੇ ਕਰਕੇ ਬੋਲੋ, ਜੈ ਬਾਪੂ ਲਾਲ ਬਾਦਸ਼ਾਹ। ਤੁਹਾਡੀ ਸਹਿਮਤੀ ਹੈ? ਠੀਕ ਹੈ। ਸਾਰਿਆਂ ਦੀ ਸਲਾਹ ਦੇ ਨਾਲ ਦੋ ਮੈਂਬਰ ਜਿਨ੍ਹਾਂ ਦਾ ਪੂਰੇ ਪੰਜਾਬ 'ਚ ਨਾਮ ਹੈ। ਇੱਕ ਗੱਲ ਮੈਂ ਕਲੀਅਰ ਕਰਦਾ, ਇੱਥੇ ਜਦੋਂ ਐਂਟਰ ਹੋ ਜਾਂਦੇ ਆ, ਬੇਸ਼ੱਕ ਹਰ ਪੋਲੀਟੀਕਲ ਪਾਰਟੀ ਦੇ ਧਾਰਮਿਕ ਸ਼ਖਸੀਅਤਾਂ ਜਾਂ ਕਿਸੇ ਵੀ ਫੀਲਡ ਦੇ ਬੰਦੇ ਆ, ਲੇਕਿਨ ਜਦੋਂ ਗੇਟ ਕ੍ਰਾਸ ਕਰਦੇ ਆ, ਅਸੀਂ ਆਪੋ ਆਪਣੀਆਂ ਪਾਰਟੀਆਂ ਤੇ ਪਛਾਣ ਬਾਹਰ ਰੱਖ ਕੇ ਆਉਂਦੇ ਆ। ਕੋਈ ਵੀ ਸਿਆਸੀ ਬੰਦਾ ਆਪਣੀ ਪਾਰਟੀ ਲਈ ਵਫਾਦਾਰ ਰਵੇ, ਲੇਕਿਨ ਬਾਪੂ ਜੀ ਦੇ ਦਰਬਾਰ ਤੇ ਸਾਰੀਆਂ ਪਾਰਟੀਆਂ ਦੇ ਬੰਦੇ ਸੇਵਾ ਵੀ ਕਰਦੇ ਨੇ, ਮੈਂਬਰ ਵੀ ਬਣਦੇ ਨੇ, ਲੇਕਿਨ ਅੰਦਰ ਆ ਕੇ ਸਿਰਫ ਸੇਵਾਦਾਰ ਹੁੰਦਾ, ਉਹ ਆਪਣੇ ਟਾਈਟਲ ਬਾਹਰ ਰੱਖ ਕੇ ਆਉਂਦਾ। ਦਰਬਾਰ ਦੇ ਵਿੱਚ ਕੋਈ ਪਾਰਟੀ ਨਹੀਂ, ਕਿਉਂਕਿ ਹਰ ਪਾਰਟੀ ਬਾਪੂ ਲਾਲ ਬਾਦਸ਼ਾਹ ਦੀ ਹੈ ਤੇ ਉਹਨਾਂ ਦੀ ਕੋਈ ਪਾਰਟੀ ਨਹੀਂ। ਜੇ ਉਹਨਾਂ ਦੀ ਕੋਈ ਪਾਰਟੀ ਨਹੀਂ ਤੇ ਇਸ ਦਰਬਾਰ 'ਚ ਸਾਡੀ ਵੀ ਕੋਈ ਪਾਰਟੀ ਨਹੀਂ। ਇਸੇ ਤਰ੍ਹਾਂ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਭੈਣ, ਜਿਨ੍ਹਾਂ ਨੂੰ ਬੜੀ ਦੇਰ ਤੋਂ ਮੈਂ ਜਾਣਦਾ, ਸ਼ੁਰੂ ਤੋਂ ਉਹਨਾਂ ਨੇ ਸੇਵਾ ਕੀਤੀ ਜਦੋਂ 2008 'ਚ ਹੀ ਮੈਂ ਆਇਆ। ਜਿਹੜਾ ਬੰਦਾ ਬਿਨਾਂ ਦਿਖਾਇਆ, ਬਿਨਾਂ ਦਿਖਾਵਾ ਕੀਤਾ ਸੇਵਾ ਕਰਦਾ, ਉਹਨੂੰ ਬਾਪੂ ਜੀ ਫਿਰ ਰੰਗ ਵੀ ਲਾਉਂਦਾ। ਤੇ ਮੈਂ ਕਈ ਵਾਰੀ ਪੁੱਛਣਾ ਕਿ ਉਹ ਜਿਹੜੀ ਸਿਰ ਢਕੇ ਵਾਲੀ ਸੁਘੜ ਸਿਆਣੀ ਕੋਈ ਖਾਨਦਾਨੀ ਬੀਬੀ ਆ, ਇਹ ਬਾਹਰੋਂ ਹੀ ਮੱਥਾ ਟੇਕ ਕੇ ਜਾਂ ਸਾਫ਼ ਸਫਾਈ ਕਰਕੇ ਚਲੇ ਜਾਂਦੇ ਨੇ, ਕੌਣ ਨੇ? ਕਹਿੰਦੇ ਜੀ ਤੁਸੀਂ ਜਾਣਦੇ ਹੋ, ਲੇਕਿਨ ਉਹ ਦਿਖਾਉਣਾ ਨਹੀਂ ਚਾਹੁੰਦੇ, ਦਿਖਾਵਾ ਨਹੀਂ ਉਹਨਾਂ ਦੇ ਸੁਭਾਅ 'ਚ। ਉਹ ਪਤਾ ਵੀ ਨਹੀਂ ਸੀ, ਉਹ ਸਿਆਸੀ ਵੀ ਥੋੜ੍ਹਾ ਮਸ ਰੱਖਦੇ ਨੇ, ਲੇਕਿਨ ਬਾਪੂ ਜੀ ਦੀ ਐਸੀ ਕਿਰਪਾ ਹੋਈ, ਉਹ ਤੁਹਾਡੇ ਇਲਾਕੇ ਦੀ ਰਹਿਨੁਮਾ ਬਣ ਗਏ, MLA ਸਾਹਿਬਾਨ ਚੁਣੇ ਗਏ, ਬੀਬੀ ਇੰਦਰਜੀਤ ਕੌਰ ਮਾਨ ਸਾਹਿਬਾ। ਮੇਰੀ ਛੋਟੀ ਭੈਣ, ਜਿਹੜੇ ਵੀ ਨੁਮਾਇੰਦੇ ਅੱਗੇ ਚੁਣੇ ਗਏ, ਹਰ ਪਾਰਟੀ ਦੇ ਬੰਦੇ ਇੱਥੇ ਆਉਂਦੇ ਆ।
ਜਿਹੜੇ ਮੌਜੂਦਾ CM ਸਾਹਿਬ ਆ, ਉਹ ਵੀ ਨੰਗੇ ਪੈਰੀਂ ਫਿਰਦੇ ਰਹੇ। ਉਸ ਤੋਂ ਪਹਿਲਾਂ ਚੰਨੀ ਸਾਹਿਬ ਆਏ ਸੀ, ਉਹ ਵੀ ਨੰਗੇ ਪੈਰੀਂ। ਲੇਕਿਨ ਉਹਨਾਂ ਨੂੰ ਇਹ ਪਤਾ ਆ ਕਿ ਜਦੋਂ ਬਾਪੂ ਜੀ ਦੇ ਦਰਬਾਰ 'ਚ ਆਉਣਾ, ਚਾਹੇ ਕੋਈ ਫਕੀਰ ਆ, ਚਾਹੇ ਕੋਈ ਵਜ਼ੀਰ ਆ, ਉਹਦੇ ਦਰ ਦਾ ਕੂਕਰ ਹੀ ਬਣ ਕੇ ਆਉਣਾ ਹੈ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਮੈਂ ਜਦੋਂ ਭੈਣ ਜੀ ਹੁਣਾਂ ਨੂੰ ਕਿਹਾ, ਮੈਂ ਕਿਹਾ ਤੁਸੀਂ MLA ਬਣ ਕੇ ਆ ਗਏ, ਬਣੇ ਹੋ ਗਏ ਆ, ਚੁਣੇ ਗਏ ਆ। ਥੋੜ੍ਹੇ ਬਹੁਤੇ ਮੈਂ ਦੇਖਿਆ ਕੁਛ MLA, 10 ਕੁ ਬੰਦੇ ਇੱਧਰ ਹੁੰਦੇ ਆ, 10 ਕੁ ਬੰਦੇ ਇੱਧਰ ਹੁੰਦੇ ਆ, 10 ਅੱਗੇ, 10 ਪਿੱਛੇ। ਤੁਸੀਂ ਭੈਣੇ ਕੋਈ ਭੈਣਾਂ ਨੂੰ ਹੀ ਨਾਲ ਲਾਇਆ ਕਰੋ, ਪਤਾ ਲੱਗੇ MLA ਆਈ ਹੈ। ਇਹਨਾਂ ਨੂੰ ਮੈਂ ਕਿਹਾ, ਕਹਿਣ ਲੱਗੇ ਮੈਂ MLA ਨਹੀਂ, ਮੈਂ ਬਾਪੂ ਜੀ ਦੀ ਬੇਟੀ ਹਾਂ ਤੇ ਮੈਂ ਇੱਥੇ MLA ਬਣ ਕੇ ਨਹੀਂ ਆਉਂਦੀ। ਤੁਸੀਂ ਦੇਖਿਆ ਹੋਏਗਾ ਪਰਦੇ ਨਾਲ ਮੈਨੂੰ ਵੀ ਨਹੀਂ ਮਿਲਦੇ, ਬਾਪੂ ਆਪਣੇ ਨੂੰ ਮਿਲ ਕੇ ਚਲੇ ਜਾਂਦੇ ਆ। ਸੋ ਇਹਨਾਂ ਦਾ ਲਈ ਵੀ welcome, ਹੋਰ ਸਾਰੀ ਪਾਰਟੀਆਂ ਦੇ ਜਿੰਨੇ ਬੰਦੇ ਆਏ welcome. ਮੈਂ ਹੁਣ ਗੱਲ ਮੁਕਾਉਣਾ ਕਿ ਤੁਹਾਡੀ ਸਾਰਿਆਂ ਦੀ ਸਹਿਮਤੀ ਨਾਲ ਦੋ ਨਾਮ ਮੈਂ ਸੰਗਤ ਦੀ ਚਰਨਾਂ ਵਿੱਚ ਰੱਖੂੰਗਾ। ਸੰਗਤ ਦਾ ਹਿੱਸਾ ਬਹੁਤ ਵੱਡਾ ਹੁੰਦਾ, ਰੁਤਬਾ ਬਹੁਤ ਵੱਡਾ। ਇੱਕ ਨਾਮ ਤਾਂ ਉਹ ਹੈ ਜਿਨ੍ਹਾਂ ਨੇ ਆਪਣਾ ਸੰਗਠਨ ਚਲਾਇਆ, ਜਿਹੜੀ ਵੀ ਪਾਰਟੀ 'ਚ ਰਹੇ ਉੱਥੇ ਚੱਟਾਨ ਦੀ ਤਰ੍ਹਾਂ ਰਹੇ ਔਰ ਪਾਰਟੀ ਲਈ ਵੀ ਲੋਇਲ ਰਹੇ, ਸੰਗਠਨ ਲਈ ਵੀ। ਬੱਚਿਆਂ ਨੂੰ ਨਸ਼ਾ ਮੁਕਤ ਕਰਨ ਲਈ ਉਹਨਾਂ ਨੇ ਬਹੁਤ ਕੰਮ ਕੀਤਾ। ਉਹਨਾਂ ਦਾ ਸੰਗਠਨ ਬੜਾ ਮੌਜੂਦ ਹੈ, ਮਜ਼ਬੂਤ ਹੈ ਔਰ ਮੇਰੀ ਨਜ਼ਰ ਵਿੱਚ ਉਹ ਬਹੁਤ ਹੀ ਬੇਦਾਗ ਸ਼ਖਸੀਅਤ ਹੈ, ਸ਼੍ਰੀ ਵਿਜੇ ਦਾਨਵ ਸਾਹਿਬ। ਲੁਧਿਆਣੇ ਨਾਲ ਵਾਬਸਤਾ, ਲੇਕਿਨ ਜਲੰਧਰ ਇੱਥੇ ਦਰਬਾਰ ਤੇ ਵੀ ਬਹੁਤ ਦੇਰ ਤੋਂ ਜੁੜੇ ਹੋਏ ਨੇ। ਇਹਨਾਂ ਨੂੰ ਵਿੱਚ ਮੈਂਬਰ ਪਾ ਲਈਏ ਟਰਸਟ ਦੇ ਜੀ?
ਬਹੁਤ ਵਧੀਆ ਜੀ।
ਬੋਲੋ ਫਿਰ ਜੈਕਾਰਾ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਸਾਡਾ ਇੱਕ ਹੋਰ ਸਾਡੇ ਪਿਆਰੇ ਵੀਰ ਆ, ਉਹ ਕਈ ਵਾਰੀ ਤੇ ਇਹੀ ਕਹਿ ਦਿੰਦੇ ਕਿ ਮੇਰੇ ਭਰਾ ਆ, ਸ਼ਾਇਦ ਸ਼ਕਲ ਸ਼ੁਕਲ ਮਿਲਦੀ ਹੈ, ਤੇ ਉਹਨਾਂ ਨੇ ਹਮੇਸ਼ਾ ਗਰੀਬਾਂ ਦੀ ਲੜਾਈ ਲੜੀ ਹੈ। ਮੈਂ ਵੀ ਜਦੋਂ ਪਾਰਲੀਮੈਂਟ 'ਚ ਪਹਿਲੀ ਵਾਰੀ ਜ਼ਿੰਦਗੀ 'ਚ ਬੋਲਿਆ, ਚੁਣ ਕੇ ਗਿਆ, ਮੈਂ ਉਹਨਾਂ ਦੀ ਗੱਲ ਕੀਤੀ, ਮੈਂ ਕਿਹਾ ਉਹਨਾਂ ਦੀ ਗੱਲ ਕਰੋ ਜਿਹੜੇ ਅਤੀ ਗਰੀਬ ਨੇ, ਸਫਾਈ ਸੇਵਕਾਂ ਦਾ ਵੀ ਸੋਚਿਆ ਕਰੋ।
ਚੰਦਨ ਭਾਜੀ।
ਤੇ ਉਹਨਾਂ ਨੇ ਹਮੇਸ਼ਾ ਗਰੀਬਾਂ ਲਈ ਫਾਈਟ ਕੀਤੀ। ਹੁਣ ਉਹਨਾਂ ਨੂੰ ਚੇਅਰਮੈਨ ਵੀ ਲਾ ਦਿੱਤਾ ਗਿਆ। ਉਹਨਾਂ ਨੂੰ ਵੀ ਮੈਂ ਕਿਹਾ ਸੀ ਕਿ ਤੁਸੀਂ ਵੀ ਥੋੜ੍ਹੇ ਸ਼ਾਨੋ ਸ਼ੌਕਤ, ਕਹਿੰਦੇ ਨਹੀਂ, ਮੈਂ ਇਕੱਲੇ ਨੇ ਆਉਣਾ, ਸੇਵਾਦਾਰ ਬਣ ਕੇ ਆਉਣਾ। ਉਹ ਚੰਦਨ ਵੀ ਹੈ, ਚੰਦਨ ਕੀ ਖੁਸ਼ਬੂ ਵੀ ਹੈ, ਚੰਦਨ ਹੂਬਹੂ ਵੀ ਹੈ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਤੇ ਉਹਨਾਂ ਦਾ ਨਾਮ ਹੈ ਚੰਦਨ ਗਰੇਵਾਲ ਸਾਹਿਬ। ਇਹਨਾਂ ਨੂੰ ਪਾ ਲਈਏ ਜੀ?
ਅੱਗੋਂ ਤੁਸੀਂ ਨਾਮ ਦੇ ਦੇਣਾ। ਇਹਦੇ ਵਿੱਚ ਇਹ ਨਹੀਂ ਹੈ ਕਿ ਕੋਈ ਬਹੁਤ ਵੱਡਾ ਬਿਜ਼ਨਸਮੈਨ ਹੈ ਜਾਂ ਕੋਈ ਬਹੁਤ ਵੱਡਾ ਲੀਡਰ ਹੈ। ਸਾਡੇ ਲਈ, ਮੈਂ ਖੁਦ ਰਿਕਸ਼ਾ ਚਲਾਇਆ, ਤੁਹਾਨੂੰ ਮੈਂ ਅੱਜ ਰਾਜ਼ ਦੀ ਗੱਲ ਦੱਸਦਾ, ਤੇ ਮੈਂ ਖੇਤ ਮਜ਼ਦੂਰ ਦਾ ਬੇਟਾ, ਤੇ ਕਿਸੇ ਨੇ ਵੀ ਕਿਹੜਾ ਪਾਪੜ ਮੈਂ ਨਹੀਂ ਵੇਲਿਆ। ਮੈਨੂੰ ਕੋਈ ਈਜ਼ੀਲੀ ਕੋਈ ਚੀਜ਼ ਮਿਲੀ ਨਹੀਂ। ਮੈਂ ਕੋਈ ਸੋਨੇ ਦਾ ਚਮਚਾ ਲੈ ਕੇ ਥੋੜ੍ਹੀ ਪੈਦਾ ਹੋਇਆ ਸਾਂ, ਇੱਕ ਮਜ਼ਦੂਰ ਦਾ ਬੇਟਾ ਮੈਂ। ਸੋ ਕੋਈ ਮਜ਼ਦੂਰ ਜਿਹੜਾ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਂਦਾ ਹੋਵੇ, ਦਰਬਾਰ ਦਾ ਜਿਹਨੇ 1 ਰੁਪਈਆ ਵੀ ਖਾ ਲਿਆ, ਉਹਨੂੰ ਕੋਹੜ ਹੀ ਚੱਲਣਾ ਜੋ ਤੁਹਾਨੂੰ ਮੈਂ ਦੱਸ ਦਿਆਂ। ਤੇ ਦਰਬਾਰ ਦੇ ਬਾਰੇ ਹਿਸਾਬ ਕਿਤਾਬ ਉਹੀ ਮੰਗੇ ਜਿਹਨੇ ਕਦੀ ਕੋਈ ਕੰਟਰੀਬਿਊਟ ਕੀਤਾ ਹੋਵੇ ਜਾਂ ਟਰਸਟ ਦੇ ਮੈਂਬਰ। ਜਿਹਨੇ ਮੱਥਾ ਵੀ ਨਾ ਚੱਜ ਨਾਲ ਟੇਕਿਆ, ਉਹਨੂੰ ਕੀ ਹੱਕ ਹੈ? ਹੈਂ? ਤੇ ਜਿਹਨੇ ਆਪਣੇ, ਉੱਦਾਂ ਹੱਕ ਹੈ ਸਾਰਿਆਂ ਨੂੰ, ਲੇਕਿਨ ਜਿਹਨੇ ਕੋਈ ਕੰਟਰੀਬਿਊਟ ਕੀਤਾ ਹੋਵੇ, ਜਿਹਨੇ ਕੋਈ ਆਪ ਕੋਈ ਇਹਦੇ ਵਿੱਚ ਹਿੱਸਾ ਪਾਇਆ ਹੋਵੇ ਜਾਂ ਟਰਸਟ ਦਾ ਮੈਂਬਰ ਹੋਵੇ ਜਾਂ ਬਾਹਰੋਂ ਸੰਗਤ ਹੈ, ਹਜ਼ਾਰਾਂ ਮੀਲ ਤੋਂ, ਹੁਣ ਤਾਂ ਵਲੈਤੋਂ ਵੀ ਆਉਂਦੇ ਲੋਕ, ਅਮਰੀਕਾ, ਕੈਨੇਡਾ ਤੋਂ ਵੀ ਆਉਣ ਲੱਗ ਪਏ, ਉਹਨਾਂ ਨੂੰ ਹੱਕ ਹੈ ਪੁੱਛਣ ਦਾ। ਸੋ ਇਹ ਮੈਂ ਦੋ ਚੈਕਰ ਲਾ ਤੇ ਆ ਤੇ ਸਾਡੀ ਭੈਣ ਵੀ ਨਾਲ ਰਹਿ ਗਈ। ਤੇ ਹੁਣ ਸਤਸੰਗ ਖਤਮ ਕਰੀਏ, ਕਵਾਲੀਆਂ ਸੁਣੀਏ। ਮੈਂ ਬੋਲਦਾ ਤੇ ਤੁਹਾਨੂੰ ਪਤਾ ਸਾਰੇ ਮੇਲਿਆਂ ਤੇ ਮੈਂ ਨਹੀਂ ਕਦੀ ਬੋਲਿਆ, ਜੇ ਗਾਉਣ ਗੂਣ ਨੂੰ ਕਹਿ ਦਿੰਦੇ ਇੱਕ, ਅਦਰਵਾਈਜ਼ ਮੈਨੂੰ ਸੁਣਨਾ ਹੀ ਅੱਛਾ ਲੱਗਦਾ। ਤੇ ਬੀਬੀ ਅਨਾਉਂਸਮੈਂਟ ਦੀ ਇੰਤਜ਼ਾਰ ਕਰਦੇ ਆ, ਬਿਠਾਓ ਉਹਨਾਂ ਨੂੰ। ਆਹੋ।